ਹਮਿਆਵ ਗੁਣ ਪਰ ਇੱਕ ਗੁਣ ਨਾ ਕੀ ਅੰਮ੍ਰਿਤ ਛਾੜ ਬਿਖ ਬਿਖ ਖਾਈ ਮਾਇਆ ਮੋ ਪਰਮੁ ਪਰ ਭੂਲੇ ਸੋਤਦਾਰਾ ਸੋ ਪ੍ਰੀਤ ਲਗ ਇਕ ਤਮ ਪੰਥ ਸੁਣਿਓ ਗੁਰ ਸੰਗਤ ਤਹਿ ਮੇਲੰਤ ਜਮtras ਮਿਟਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ ਸੋ ਕਹੋ ਟਲ ਗੁਰ ਸੇਵੀ ਹੈ ਹਨੇ ਸਹਜ ਸੁਭਾਈ ਦਰਸਨ ਪਰਸੈ ਆ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰੇ ਅਰਸਾ ਹੋ ਕੋਰ ਸਾਹੋ ਝੱਟੀ ਐ ਤੋਦ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹ ਹਾਂ ਦੇ ਸਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇਸਾ ਹੋ ਸਿਰ ਸਾਹ ਹਾਂਦੈ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਤੀਜਾ ਇੱਕ ਓ ਔੰਕਾਰ ਸਤਿਗੁਰ ਪ੍ਰਸਾਦਿ ਮੀਤਾ ਸੇ ਹਾਰ ਜਿਓ ਪਾਈ ਛੋੜ ਨ ਜਾਈ ਸਦ ਹੀ ਸੰਗੇ ਆਨ ਦੇਨ ਗੁਰ ਮਿਲ ਗਾਈ ਮੀਤਾ ਸੇ ਹਾਰ ਜੀਓ ਪਾਈ ਛੋੜ ਨਾ ਜਾਈ ਸਦ ਹੀ ਸੰਗੇ ਆਨ ਦਿਨ ਗੁਰ ਮਿਲ ਗਾਈ ਰਹਾ ਲੇਓ ਮਨੋਹਰ ਸਰਬ ਸੁਖੈਨਾ ਤਿਆਗ ਨਕਤਹੁ ਜਾਇ ਅਨੇਕ ਅਨੇਕ ਭਾਤ ਬਹੁ ਪੇਖੇ ਪ੍ਰੇਯ ਰੋਮ ਨ ਸੰਸਾਰੇ ਲਾਈ ਮੰਦਰ ਬਾਗ ਸੋਬ ਦੁਆਰੇ ਅਨਹਤ ਰੂਣ ਝੋਣ ਲਾਈ ਕਹੋ ਨਾਨਕ ਸਦਾ ਰੰਗ ਮਾਣੇ ਗ੍ਰਹਿ ਪ੍ਰੇਅ ਅਥੀਤੇ ਸਦ ਥਾਈ ਮੰਦਰ ਬਾਗ ਸੋਬ ਦੁਆਰੈ ਅਨਹਤ ਰੋਣ ਝੋਣ ਲਾਇ ਕਹੋ ਨਾਨਕ ਸਦਾ ਰੰਗ ਮਾਣੀ ਗ੍ਰਹਿ ਪ੍ਰੇਅਥੀਤੇ ਸਦ ਥਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਦੀਵ ਗੰਧਾਰੀ ਮਹੱਲਾ ਪੰਜਵਾ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੀਤਾ ਐਸੇ ਹਰ ਜੀਉ ਪਾਏ ਛੋੜ ਨਾ ਜਾਈ ਸਦ ਹੀ ਸੰਗੇ ਆਨ ਦੇਨ ਗੁਰ ਮੇਲ ਗਾਈ ਰਹਾਓ